ਮੇਰੇ ਹਲਕੇ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ, ਇਕਲੌਤਾ ਮੁੰਡਾ, ਗੋਲੀਆਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। 250 ਤੋਂ ਵੱਧ ਕਿਸਾਨ ਜ਼ਖਮੀ ਹੋ ਜਾਂਦੇ ਨੇ। ਉਹ ਸਾਡਾ ਨੌਜਵਾਨ ਬੱਚਾ ਪੱਪਲਪ੍ਰੀਤ, ਜਿਹਨੂੰ ਪ੍ਰੀਤਪਾਲ, ਜਿਹਨੂੰ ਬੋਰੀ ਦੇ ਵਿੱਚ ਲੱਦ ਕੇ ਉਹਦੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ ਤੇ ਸਾਡਾ ਮੁੱਖਮੰਤਰੀ ਮੂੰਹ ਤੇ ਤਾਲੇ ਲਾਈ ਬੈਠਿਆ, ਘੁਟਨੇ ਇੰਨੇ ਟੇਕਦੇ ਤੂੰ। ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਜਿੰਨੀ ਦਿੱਲੀ ਦੀ ਪਾਰਟੀਆਂ ਨੇ, ਉਹ ਸਾਡਾ ਪਾਣੀ ਖੋਹਣ ਵਾਸਤੇ ਬੈਠੀਆਂ ਹੋਈਆਂ ਨੇ। ਜਿੱਥੇ ਕਾਂਗਰਸ ਨੇ ਐਸਵਾਈਐਲ ਦੀ ਨਹਿਰ ਵਾਸਤੇ ਪੂਰਾ ਜ਼ੋਰ ਲਾਇਆ, ਸਦੀਆਂ ਪਹਿਲੇ ਲੱਗੇ ਹੋਏ ਨੇ ਕਿ ਐਸਵਾਈਐਲ ਦੀ ਨਹਿਰ ਬਣਾਈ ਜਾਏ, ਉੱਥੇ ਆ ਝਾੜੂ ਪਾਰਟੀ ਜਿਹਨੇ ਰਾਜਸਥਾਨ ਨੂੰ ਵੱਧ ਪਾਣੀ ਦਿੱਤਾ ਤੇ ਜਾ ਕੇ ਗਰੰਟੀਆਂ ਹਰਿਆਣੇ 'ਚ ਦਿੰਦੇ ਨੇ, ਬਣਾ ਦਿਓ ਸਰਕਾਰ, ਇੱਥੇ ਪੰਜਾਬ ਦਾ ਪਾਣੀ ਤੁਹਾਡੇ ਇੱਕ ਇੱਕ ਪਿੰਡ ਤਾਈਂ ਲੈ ਕੇ ਜਾਵਾਂਗੇ। ਤੇ ਆ ਭਾਜਪਾ ਦੀ ਸਰਕਾਰ ਕਹਿੰਦੀ ਹੈ ਐਸਵਾਈਐਲ ਦੀ ਨਹਿਰ ਬਣਾਓ, ਹਰਿਆਣੇ ਨੂੰ ਵੀ ਪਾਣੀ ਦਿਓ, ਰਾਜਸਥਾਨ ਨੂੰ ਵੀ ਪਾਣੀ ਦਿਓ। ਸਾਡਾ ਬੀਬੀਐਮਬੀ ਦਾ ਬੋਰਡ ਦਾ ਇੱਕ ਬੰਦਾ ਨੁਮਾਇੰਦਾ ਹੁੰਦਾ, ਉਹਨੂੰ ਵੀ ਚੱਕ ਕੇ ਬਾਹਰ ਕੱਢਤਾ। ਤੇ ਹੁਣ ਸਾਡਾ ਮੁੱਖ ਮੰਤਰੀ ਕਹਿੰਦਾ ਸਾਡੇ ਪਾਣੀ ਦਾ ਵੇਰਵਾ ਕਰ ਲਿਓ, ਜੇ ਪਾਣੀ ਵਧੇ ਤਾਂ ਫਿਰ ਦੇਖ ਲੈਣਾ ਕੀ ਕਰਨਾ ਹੈ। ਇੰਨੀ ਵੱਡੀ ਚੁਣੌਤੀ, ਜਿੱਥੇ ਪਾਣੀ ਤੋਂ ਬਿਨਾ ਤੁਹਾਡਾ ਇਲਾਕਾ, ਟੇਲਾਂ ਦੇ ਪਿੰਡ ਤੁਹਾਡੇ, ਇਹੋ ਜਿਹੇ ਪਿੰਡ, ਨੰਗਲਾ ਪਿੰਡ, ਜਿੱਥੇ ਬੀਬੀਆਂ ਨੇ ਆ ਕੇ ਮੈਨੂੰ 2009 ਚ ਕਿਹਾ ਕਿ 35-35 ਸਾਲ ਤੋਂ ਅਸੀਂ ਪਾਣੀ ਨਹੀਂ ਦੇਖਿਆ, ਸਾਡੇ ਪਿੰਡਾਂ 'ਚ ਰਿਸ਼ਤੇ ਨਹੀਂ ਹੁੰਦੇ। ਉਸ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਪਿਛਲੇ 10 ਸਾਲਾਂ 'ਚ ਸਾਡੀ ਸਰਕਾਰ ਸੀ, ਦਿਨ ਰਾਤ ਮਿਹਨਤ ਕਰਕੇ ਉਹ ਪਾਣੀ ਨੂੰ ਪੂਰਾ ਕਰਨ ਦਾ ਅਸੀਂ ਕੰਮ ਕੀਤਾ ਸੀ। ਸੋਚੋ, ਜੇ ਇਹ ਪਾਣੀ ਚਲੇ ਜਾਏ ਨਾਲ ਦੇ ਸੂਬਿਆਂ, ਜਿਹੜੇ ਤਿੰਨੋਂ ਪਾਰਟੀਆਂ ਲੱਗੀਆਂ ਹੋਈਆਂ ਨੇ, ਪੂਰਾ ਜ਼ੋਰ, ਕੇਂਦਰ ਦਾ ਜ਼ੋਰ, ਸੂਬੇ ਦੀ ਸਰਕਾਰ ਦਾ ਜ਼ੋਰ, ਕੇਜਰੀਵਾਲ ਦਾ ਜ਼ੋਰ, ਕਾਂਗਰਸ ਦਾ ਜ਼ੋਰ, ਜੇ ਪਾਣੀ ਚਲੇ ਜਾਏ ਤੇ ਪੰਜਾਬ ਖਤਮ ਹੋ ਜਾਊਗਾ। ਜਦ ਖੇਤਾਂ 'ਚ ਦਾਣੇ ਨਹੀਂ ਉੱਗਣਗੇ, ਘਰਾਂ 'ਚ ਪੀਣ ਦਾ ਪਾਣੀ ਨਹੀਂ ਹੋਗਾ, ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਊਗਾ? ਆ ਲੜਾਈ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਲੜ ਰਹੀ। ਜਿਹੜੇ ਬਾਦਲ ਸਾਹਿਬ ਨੇ ਐਸਵਾਈਐਲ ਦੀ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ, ਕਹਿੰਦੇ ਕਦੇ ਨਹਿਰ ਨਹੀਂ ਬਣੂਗੀ, ਇੱਕ ਟੁਪਕਾ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ। ਇਹ ਲੜਾਈ ਸਾਡੇ ਪਾਣੀਆਂ ਦੀ ਹੈਗੀ। ਇਹ ਦਿੱਲੀ ਦੀ ਪਾਰਟੀਆਂ ਜਿਹੜਾ ਪਾਣੀ ਖੋਹਣਾ ਚਾਹੁੰਦੀਆਂ ਨੇ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਇੱਕ ਪਾਣੀ ਦਾ ਟੁਪਕਾ ਬਾਹਰ ਨਹੀਂ ਜਾਣ ਦੇਵਾਂਗੇ। ਆ ਦਿੱਲੀ ਦੀ ਪਾਰਟੀਆਂ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀਆਂ ਨੇ, ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਦੀਆਂ ਨੇ, ਆ ਹਰਿਆਣਾ ਕਮੇਟੀ ਜਿਹੜੇ ਸਾਡੇ ਐਸਜੀਪੀਸੀ ਨੂੰ, ਧਾਰਮਿਕ ਸਥਾਨਾਂ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ ਸੀ ਸਾਡੇ ਵੱਡੇ ਵਡੇਰਿਆਂ ਨੇ ਆਪ ਦਾ ਖੂਨ ਡੋਲ੍ਹ ਕੇ, ਤੇ ਆ ਆ ਕੇ ਕੇਂਦਰ ਦੀ ਸਰਕਾਰ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਹਰਿਆਣੇ ਵਿੱਚ ਪੁਲਿਸ ਭੇਜ ਕੇ ਚੁਣੇ ਹੋਏ ਨੁਮਾਇੰਦੇ ਨੂੰ ਚੱਕ ਕੇ ਬਾਹਰ ਸਿੱਟਦੀਆਂ ਨੇ, ਆਪ ਦੇ ਪਿੱਠੂ ਉੱਥੇ ਬਿਠਾ ਕੇ ਅੱਜ ਕੀ ਹਾਲ ਕੀਤਾ ਹੋਇਆ, ਜਲੂਸ ਰੋਜ਼ ਸਿੱਖਾਂ ਦਾ ਨਿਕਲਦਾ ਹਰਿਆਣੇ 'ਚ।
ਦਿੱਲੀ ਕਮੇਟੀ ਨੂੰ ਡਰਾ ਧਮਕਾ ਦਿਓ, ਨੰਦੇੜ ਸਾਹਿਬ ਦੀ ਕਮੇਟੀ ਹੋਏ, ਪਟਨਾ ਸਾਹਿਬ ਦੀ ਕਮੇਟੀ ਹੋਏ, ਚੁਣੇ ਹੋਏ ਬੰਦੇ ਬਾਹਰ ਸਿੱਟ ਕੇ ਸਾਰੇ ਸਰਕਾਰ ਦੇ ਹੱਥ ਠੋਕੇ ਉੱਥੇ ਬਿਠਾ ਦਿਓ। ਤੇ ਐਸਜੀਪੀਸੀ 'ਚ ਇਹਨਾਂ ਨੇ ਕਿਹੜੀ ਕਸਰ ਛੱਡੀ ਸੀ? ਉਹ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ, ਸਾਡੇ ਮੈਂਬਰਾਂ ਦਾ, ਜਿਹੜੇ ਖੜ ਗਏ ਤੇ ਉਹਨਾਂ ਨੂੰ ਕਬਜ਼ਾ ਤੇ ਉਹ ਨਾਕਾਮ ਰਹੇ ਉੱਥੇ ਆਪਣੇ ਮਾੜੇ ਉਹਨਾਂ ਦੇ ਜਿਹੜੀ ਸੋਚ ਸੀਗੀ। ਸੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ, ਸਾਡੇ ਕਿਸਾਨਾਂ ਨੂੰ ਕਦੇ ਵੱਖਵਾਦੀ, ਕਦੇ ਆਤੰਕਵਾਦੀ, ਕਦੇ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਤਸ਼ੱਦਦ। 750 ਕਿਸਾਨ ਦਿੱਲੀ ਭੇਜ ਕੇ ਆ ਕਾਂਗਰਸ ਪਾਰਟੀ ਨੇ ਭੇਜਤਾ ਕਿਸਾਨਾਂ ਨੂੰ, ਜਾਓ ਬੈਠੋ ਦਿੱਲੀ ਦੀ ਬਰੂਹਾਂ 'ਚ, ਆਪ ਦੀ ਲੜਾਈ ਖੁਦ ਲੜੋ। ਸ਼ਹੀਦ ਕਰਤੇ 750 ਕਿਸਾਨ। ਇੱਕ ਵਾਰੀ ਬਤੌਰ ਮੁੱਖ ਮੰਤਰੀ ਕੈਪਟਨ ਬਾਹਰ ਨਿਕਲ ਕੇ ਨਹੀਂ ਗਿਆ ਕਿ ਪੁੱਛੋ ਪ੍ਰਧਾਨ ਮੰਤਰੀ ਜੀ, ਰੋਜ਼ ਮੇਰੇ ਕਿਸਾਨ ਮਰ ਰਹੇ ਨੇ, ਇਹਨਾਂ ਦੀ ਮੰਗ ਮੰਗੋ, ਕਿਉਂਕਿ ਉਹਦੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਅੱਜ ਜਾ ਕੇ ਬੈਠਿਆ ਹੈ। ਜੇ ਬਾਦਲ ਸਾਹਿਬ ਹੁੰਦੇ, ਉਹਨਾਂ ਨੇ ਕਦੇ ਕਿਸਾਨਾਂ ਨੂੰ ਦਿੱਲੀ ਦੇ ਨੇੜੇ ਨਹੀਂ ਲੱਗਣ ਦੇਣਾ ਸੀ, ਪਹਿਲੇ ਆਪ ਜਾ ਕੇ ਧਰਨੇ ਮਾਰਨੇ ਸੀ। ਤੇ ਅੱਜ ਦਾ ਮੁੱਖ ਮੰਤਰੀ, ਅੱਜ ਤਾਂ ਸਾਡੇ ਕਿਸਾਨ ਸਾਡੀ ਆਪਣੀ ਪੰਜਾਬ ਦੀ ਸਰਜ਼ਮੀਂ 'ਚ ਬੈਠ ਰਹੇ ਨੇ, ਬੈਠੇ ਹੋਏ ਨੇ ਉਹੀ ਮੰਗਾਂ ਮਨਵਾਉਣ ਵਾਸਤੇ, ਤੇ ਆ ਕੇ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ ਹੈ। ਮੇਰੇ ਹਲਕੇ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ, ਇਕਲੌਤਾ ਮੁੰਡਾ, ਗੋਲੀਆਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। 250 ਤੋਂ ਵੱਧ ਕਿਸਾਨ ਜ਼ਖਮੀ ਹੋ ਜਾਂਦੇ ਨੇ। ਉਹ ਸਾਡਾ ਨੌਜਵਾਨ ਬੱਚਾ ਪੱਪਲਪ੍ਰੀਤ, ਜਿਹਨੂੰ ਪ੍ਰੀਤਪਾਲ, ਜਿਹਨੂੰ ਬੋਰੀ ਦੇ ਵਿੱਚ ਲੱਦ ਕੇ ਉਹਦੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ, ਤੇ ਸਾਡਾ ਮੁੱਖਮੰਤਰੀ ਮੂੰਹ ਤੇ ਤਾਲੇ ਲਾਈ ਬੈਠਾ, ਘੁਟਨੇ ਇੰਨੇ ਟੇਕਦਾ ਤੂੰ। ਅੱਜ ਪੰਜਾਬ ਦੀ ਹਿਫਾਜ਼ਤ ਜੇ ਪੰਜਾਬ ਸਰਕਾਰ ਨਹੀਂ ਕਰ ਸਕਦੀ, ਤਾਂ ਲਾਨਤ ਫਿਰ ਇਹੋ ਜਿਹੀ ਸਰਕਾਰ 'ਚ ਜਿਹੜਾ ਵੋਟਾਂ ਵੇਲੇ ਝੂਠ ਮਾਰਦੀ ਸੀ, 5 ਮਿੰਟਾਂ 'ਚ ਐਮਐਸਪੀ ਦਵਾਂਗੇ। ਫਿਰ ਕਿਉਂ ਨਹੀਂ ਐਮਐਸਪੀ ਦਿੰਦੇ? ਜਿਹੜਾ ਕਹਿੰਦਾ ਸੀ 23 ਫਸਲਾਂ ਦਾ ਦਵਾਂਗਾ, ਕਿਉਂ ਸਾਡੇ ਨੌਜਵਾਨ ਮੁੰਡੇ ਮਰਵਾ ਰਹੇ ਨੇ? ਸਾਡੇ ਖੇਤੀਬਾੜੀ ਮੰਤਰੀ ਨੂੰ ਜੇ ਪੁੱਛਿਆ ਗਿਆ, ਕਹਿੰਦੇ ਇਹ ਤਾਂ ਕਹਿਣ ਦੀ ਗੱਲਾਂ ਹੁੰਦੀਆਂ ਨੇ। ਲੋਕਿਓ, ਬਹੁਤ ਕਹਿਣ ਦੀ ਗੱਲਾਂ ਸੁਣ ਲਿਆ, ਘਰ ਘਰ ਨੌਕਰੀ ਦੀ ਗੱਲ ਸੁਣ ਲਈ, ਕਰਜ਼ਾ ਮਾਫੀ ਦੀ ਗੱਲ ਸੁਣ ਲਈ, 1000 ਰੁਪਏ ਦੀ ਗੱਲ ਸੁਣ ਲਈ। ਹੁਣ ਗੱਲਾਂ ਤੋਂ ਕੰਨ ਪੱਕ ਗਏ ਨੇ, ਹੁਣ ਗੱਲਾਂ ਨਹੀਂ ਚਾਹੀਦੀਆਂ।